ਆਪ ਜੀ ਦੇ ਸਾਹਮਣੇ ਇੱਕ ਕਵਿਤਾ ਬੋਲਣ ਜਾ ਰਹੀ ਹਾਂ, ਜਿਹਦਾ ਸਿਰਲੇਖ ਹੈ ਅਣਖਾਂ ਦੇ ਵਣਜਾਰੇ। ਕੌਮ ਖਾਲਸਾ ਜਨਮੀ ਤਿੱਖੀ ਧਾਰ ਵਿੱਚੋਂ, ਕੌਮ ਖਾਲਸਾ ਜਨਮੀ ਤਿੱਖੀ ਧਾਰ ਵਿੱਚੋਂ, ਤਾਂ ਹੀ ਵੱਖਰੀ ਦਿੱਖ ਇਹਦੀ ਸੰਸਾਰ ਵਿੱਚੋਂ, ਤਾਂ ਹੀ ਵੱਖਰੀ ਦਿੱਖ ਇਹਦੀ ਸੰਸਾਰ ਵਿੱਚੋਂ। ਨਾ ਭੈ ਕਿਸੇ ਨੂੰ ਦਿੰਦੇ, ਕਿਸੇ ਦਾ ਜਰਦੇ ਨਾ, ਨਾ ਭੈ ਕਿਸੇ ਨੂੰ ਦਿੰਦੇ, ਕਿਸੇ ਦਾ ਜਰਦੇ ਨਾ। ਅਣਖਾਂ ਦੇ ਵਣਜਾਰੇ ਮੌਤੋਂ ਡਰਦੇ ਨਾ, ਅਣਖਾਂ ਦੇ ਵਣਜਾਰੇ ਮੌਤੋਂ ਡਰਦੇ ਨਾ। ਧਰਮ ਦੀ ਖਾਤਰ ਨੀਹਾਂ ਵਿੱਚ ਖੜ੍ਹ ਜਾਂਦੇ ਨੇ, ਧਰਮ ਦੀ ਖਾਤਰ ਨੀਹਾਂ ਵਿੱਚ ਖੜ੍ਹ ਜਾਂਦੇ ਨੇ, ਚਰਖੀਆਂ ਦੇ ਉੱਤੇ ਵੀ ਚੜ੍ਹ ਜਾਂਦੇ ਨੇ, ਚਰਖੀਆਂ ਦੇ ਉੱਤੇ ਵੀ ਚੜ੍ਹ ਜਾਂਦੇ ਨੇ। ਬੰਦ ਬੰਦ ਕਟਵਾ ਕੇ ਵੀ, ਬੰਦ ਬੰਦ ਕਟਵਾ ਕੇ ਵੀ ਸੀ ਕਰਦੇ ਨਾ। ਅਣਖਾਂ ਦੇ ਵਣਜਾਰੇ ਮੌਤੋਂ ਡਰਦੇ ਨਾ, ਅਣਖਾਂ ਦੇ ਵਣਜਾਰੇ ਮੌਤੋਂ ਡਰਦੇ ਨਾ। ਮਾਵਾਂ ਦੇ ਗਲ ਪਾਇਆ ਪੁੱਤਾਂ ਦੇ ਟੋਟਿਆਂ ਨੂੰ, ਮਾਵਾਂ ਦੇ ਗਲ ਪਾਇਆ ਪੁੱਤਾਂ ਦੇ ਟੋਟਿਆਂ ਨੂੰ, ਨੇਜ਼ਿਆਂ ਉੱਤੇ ਬੋਚਿਆ ਬੱਚਿਆਂ ਛੋਟਿਆਂ ਨੂੰ, ਨੇਜ਼ਿਆਂ ਉੱਤੇ ਬੋਚਿਆ ਬੱਚਿਆਂ ਛੋਟਿਆਂ ਨੂੰ। ਧੰਨ ਮਾਵਾਂ ਦੇ ਜਿਗਰੇ ਜਿਹੜੇ ਡਰਦੇ ਨਾ, ਧੰਨ ਮਾਵਾਂ ਦੇ ਜਿਗਰੇ ਜਿਹੜੇ ਡਰਦੇ ਨਾ। ਅਣਖਾਂ ਦੇ ਵਣਜਾਰੇ ਮੌਤੋਂ ਡਰਦੇ ਨਾ, ਅਣਖਾਂ ਦੇ ਵਣਜਾਰੇ ਮੌਤੋਂ ਡਰਦੇ ਨਾ। ਪੁਰਜ਼ਾ ਪੁਰਜ਼ਾ ਕਰਕੇ ਵੈਰੀਆ ਦੇਖ ਲਿਆ, ਪੁਰਜ਼ਾ ਪੁਰਜ਼ਾ ਕਰਕੇ ਵੈਰੀਆ ਦੇਖ ਲਿਆ, ਰੰਬੀਆਂ ਦੇ ਨਾਲ ਖੋਪੜੀਆਂ ਦਾ ਮੇਚ ਲਿਆ, ਰੰਬੀਆਂ ਦੇ ਨਾਲ ਖੋਪੜੀਆਂ ਦਾ ਮੇਚ ਲਿਆ। ਫਿਰ ਵੀ ਧਰਮ ਛੱਡਣ ਦੀ ਹਾਮੀ ਭਰਦੇ ਨਾ, ਫਿਰ ਵੀ ਧਰਮ ਛੱਡਣ ਦੀ ਹਾਮੀ ਭਰਦੇ ਨਾ। ਅਣਖਾਂ ਦੇ ਵਣਜਾਰੇ ਮੌਤੋਂ ਡਰਦੇ ਨਾ, ਅਣਖਾਂ ਦੇ ਵਣਜਾਰੇ ਮੌਤੋਂ ਡਰਦੇ ਨਾ। ਦੇਗਾਂ ਦੇ ਵਿੱਚ ਉਬਲੇ ਕੱਟੇ ਆਰਿਆਂ ਨੇ, ਦੇਗਾਂ ਦੇ ਵਿੱਚ ਉਬਲੇ ਕੱਟੇ ਆਰਿਆਂ ਨੇ, ਮੌਤ ਨੂੰ ਕਰੇ ਮਖੌਲ ਗੁਰੂ ਦੇ ਪਿਆਰਿਆਂ ਨੇ, ਮੌਤ ਨੂੰ ਕਰੇ ਮਖੌਲ ਗੁਰੂ ਦੇ ਪਿਆਰਿਆਂ ਨੇ। ਕਨਵ ਮਕਸੂਦੜੀ ਕੋਲੋਂ ਇਹ ਪਿੱਛੇ ਹਟਦੇ ਨਾ, ਕਨਵ ਮਕਸੂਦੜੀ ਕੋਲੋਂ ਇਹ ਪਿੱਛੇ ਹਟਦੇ ਨਾ। ਅਣਖਾਂ ਦੇ ਵਣਜਾਰੇ ਮੌਤੋਂ ਡਰਦੇ ਨਾ, ਅਣਖਾਂ ਦੇ ਵਣਜਾਰੇ ਮੌਤੋਂ ਡਰਦੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।